12 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਕੋਈ ਉਹਨਾਂ ਵੱਲੋਂ ਐਫਰਟ ਨਹੀਂ ਕੀਤੀ ਗਈ, ਇਹ ਪੁਲ ਉਵੇਂ ਦਾ ਉਵੇਂ ਬਣਦਾ ਰਿਹਾ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਇੱਥੋਂ ਐਮਐਲਏ ਲੱਖਾ ਬਣਿਆ। ਲੱਖੇ ਨੂੰ ਪੁੱਛੋਗੇ ਕੋਈ ਇੱਕ ਵੀ ਲੈਟਰ ਉਸਨੇ ਇਸ ਪੁਲ ਦੇ ਲਈ ਬਣਾਉਣ ਦੇ ਲਈ ਉਹਨੇ ਭੇਜੀ ਆ? ਜੇ ਭੇਜੀ ਆ, ਮੇਰੀ ਮੀਡੀਆ ਵਾਲਿਆਂ ਨੂੰ ਵੀਰਾਂ ਨੂੰ ਬੇਨਤੀ ਆ ਕਿ ਉਹਦੇ ਕੋਲੋਂ ਲੈਟਰ ਜ਼ਰੂਰ ਪਾਇਓ ਕਿ ਉਹਨੇ ਕੋਈ ਆਪਣੇ ਕਾਰਜਕਾਲ ਦੌਰਾਨ ਉਹਨੇ ਲੈਟਰ ਕੋਈ ਭੇਜੀ ਆ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ।
ਇਹ ਤਾਂ ਸਪੀਚ ਹੈ ਇਹਦੀ, ਸਵਾਲ ਤਾਂ ਕੋਈ ਨਹੀਂ।
ਲੋਕਾਂ ਨੇ ਇੱਕ ਜ਼ਿੰਮੇਵਾਰੀ ਦੇ ਕੇ ਐਮਐਲਏ ਚੁਣਿਆ, ਆਪਣਾ ਨੁਮਾਇੰਦਾ ਚੁਣਿਆ, ਉਹਨਾਂ ਦੇ ਹੱਕਾਂ ਦੀ ਰਾਖੀ ਕਰਨੀ ਉਹਦਾ ਫਰਜ਼ ਆ।
ਹਾਂ, ਸਹੀ ਗੱਲ।
ਇਸ ਤੋਂ ਇਲਾਵਾ ਜਿਹੜਾ ਇੱਥੋਂ ਐਮਪੀ ਆ, ਉਹਨੇ ਵੀ ਇੱਕ ਵਾਰੀ ਵੀ ਮੂੰਹ ਨਹੀਂ ਖੋਲਿਆ ਕਿ ਇਹ ਪੁਲ ਕੋਈ ਬਣਾਇਆ ਜਾਵੇ। ਉਸ ਤੋਂ ਬਾਅਦ ਸਾਨੂੰ ਬੜੀ ਇਸ ਗੱਲ ਦੀ ਖੁਸ਼ੀ ਹੋਈ, ਬੜਾ ਚੰਗਾ ਲੱਗਿਆ ਕਿ ਸ਼ਾਇਦ ਸਾਡੇ ਏਰੀਏ ਦਾ ਮੰਤਰੀ ਬਣਾਇਆ, ਜਿਹੜਾ ਕਿ ਇੱਕ ਹਾਰਿਆ ਹੋਇਆ ਸੀ, ਲੁਧਿਆਣੇ ਤੋਂ ਨਕਾਰਿਆ ਹੋਇਆ ਸੀ, ਰਵਨੀਤ ਬਿੱਟੂ, ਨਕਾਰੇ ਹੋਏ ਨੂੰ ਬੀਜੇਪੀ ਨੇ ਇੱਕ ਮੰਤਰੀ ਬਣਾ ਦਿੱਤਾ। ਪਰ ਨਕਾਰਿਆ ਹੋਇਆ ਨਕਾਰਿਆ ਹੋਇਆ ਹੀ ਹੁੰਦਾ, ਜਿਹੜਾ ਆਪਦੇ ਘਰ ਦਾ ਕੰਮ ਨਹੀਂ ਕਰ ਸਕਦਾ। ਇੱਥੇ ਆ ਕੇ ਤੁਹਾਨੂੰ ਪਤਾ ਹੋਣਾ ਕਿ 2.5 ਮਹੀਨੇ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਕਿ ਪੰਜਾਬ ਸਰਕਾਰ ਐਨਓਸੀ ਨਹੀਂ ਦਿੱਤੀ। ਤੁਹਾਡੇ ਸਾਰਿਆਂ ਦੇ ਵਿੱਚ ਅਗਲੇ ਦਿਨ ਆ ਕੇ ਉਹ ਐਨਓਸੀ ਵੀ ਦਿੱਤੀ ਔਰ ਮੈਂ ਬੇਨਤੀ ਵੀ ਕੀਤੀ ਕਿ ਭਾਈ ਅਸੀਂ ਇਕੱਲੀ ਐਨਓਸੀ ਨਹੀਂ, ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪੁਲ ਬਣਾਇਆ ਜਾਵੇ, ਰੋਡ ਨੂੰ ਮੂਵੇਬਲ ਕੀਤਾ ਜਾਵੇ।
ਉਹ ਮੇਰਾ ਹੁਣ ਕਰਨਾ ਪੈਣਾ ਜੀ, ਇਹ ਤਾਂ ਸਾਲਾ ਮੌਕੇ ਧੋਖਾ ਦੇ ਦਿੰਦਾ।
ਲੋਕ ਬਹੁਤ ਪਰੇਸ਼ਾਨ ਨੇ, ਬੜੇ
ਲਾਈਟ ਹੀ ਬੰਦ ਹੋ ਗਈ।
ਤੈਨੂੰ ਕਹਿ ਕੇ ਜਾ ਉੱਥੇ ਡਾਊਨ ਪੇਮੈਂਟ ਦੇ ਕੇ 2000 ਰੁਪਇਆ ਜਮ੍ਹਾਂ ਕਰਾ ਲਾ।
ਲੰਬੇ ਸਮੇਂ ਤੋਂ ਲੋਕ ਪਰੇਸ਼ਾਨ ਨੇ। ਇੱਥੇ ਭੈਣਾਂ ਡਿੱਗਦੀਆਂ ਨੇ, ਗੱਡੀਆਂ ਦਾ ਨੁਕਸਾਨ ਹੁੰਦਾ, ਐਕਸੀਡੈਂਟ ਹੁੰਦੇ ਆ,
ਕਿਹਨੂੰ? ਸਤਨਾਮ ਨੂੰ ਗਾਨਾ
ਉਹਦੇ ਕੋਲ ਜਾਇਆ ਤੇ ਬੰਨ ਕੇ 200 ਰੁਪਇਆ ਦੁਬਾਰਾ ਡਾਊਨ ਪੇਮੈਂਟ
ਇੱਥੇ ਕਈ ਮੌਤਾਂ ਹੋ ਚੁੱਕੀਆਂ, ਪਰ ਤੁਹਾਡੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ।
ਉਹੀ ਦੇ ਲਾਂਗੇ ਤੈਨੂੰ।
2000 ਰੁਪਏ ਪੱਕੀ ਡਬਲ।
ਹਾਂ, ਠੀਕ।
ਔਰ ਉਸ ਤੋਂ ਬਾਅਦ ਐਨਓਸੀ ਦੇਣ ਤੋਂ ਬਾਅਦ ਅਸੀਂ ਦਿੱਲੀ ਵੀ ਜਾ ਕੇ ਮਿਲੇ ਆ, ਅਸੀਂ ਚੀਫ ਇੰਜੀਨੀਅਰ ਨੂੰ ਜਾ ਕੇ ਮਿਲੇ ਆ, ਉਹਨਾਂ ਨਾਲ ਗੱਲਬਾਤ ਕੀਤੀ ਆ, ਇਹਨਾਂ ਨਾਲ ਗੱਲਬਾਤ ਕੀਤੀ ਆ, ਪਰ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਔਰ ਉਲਟਾ, ਔਰ ਜਦੋਂ ਗੱਲ ਸੁਣਨ ਨੂੰ ਤਿਆਰ ਨਹੀਂ ਤਾਂ ਫਿਰ ਰਾਜਨੀਤੀ ਜਾ ਕੇ ਧੂਰੀ ਕਰਦੇ ਆ। ਧੂਰੀ ਕੀ ਟਿੰਡੇ ਲੈਣ ਗਿਆ ਸੀ ਰਵਨੀਤ ਬਿੱਟੂ? ਪਹਿਲਾਂ ਆਪਦੇ ਤੇਰੀ ਰਾਮਪੁਰ ਭੂਆ ਰਹਿੰਦੀ ਆ, ਪਹਿਲਾਂ ਭੂਆ ਵਾਲਾ ਪੁਲ ਤਾਂ ਬਣਾ ਲਾ, ਆਪਦੇ ਪਿੰਡ ਨੂੰ ਪਹਿਲਾਂ ਸਵਾਰ ਲਾ, ਆਪਦੇ ਹਲਕੇ ਨੂੰ ਪਹਿਲਾਂ ਸਵਾਰ ਲਾ, ਜਾ ਕੇ ਧੂਰੀ ਤੁਰਿਆ ਫਿਰਦਾ। ਕਿਉਂਕਿ 3 ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਪੈਸੇ ਜਮ੍ਹਾਂ ਕਰਾਏ, ਪੁਲ ਦੇ ਵੀ ਪੈਸੇ ਅਸੀਂ ਜਮ੍ਹਾਂ ਕਰਾਏ ਹੋਏ ਆ। ਇਹ ਵੀ ਤੁਹਾਨੂੰ ਪੱਤਰਕਾਰਾਂ ਨੂੰ ਦੱਸ ਦਈਏ ਕਿ ਇਹ ਜਿਹੜਾ ਪੁਲ ਆ, ਰੇਲਵੇ ਨੂੰ ਅਸੀਂ ਆਪਣਾ ਹਿੱਸਾ ਜਮ੍ਹਾਂ ਕਰਾ ਚੁੱਕੇ ਆ, ਅਸੀਂ ਆਪਣੇ ਪੈਸੇ ਦੇ ਚੁੱਕੇ ਆ। ਕੋਈ ਭੀਖ ਨਹੀਂ ਮੰਗਦੇ ਰੇਲਵੇ ਤੋਂ, ਕੋਈ ਰਵਨੀਤ ਬਿੱਟੂ ਤੋਂ, ਔਰ ਉਹਨਾਂ ਤੋਂ ਹੱਕ ਮੰਗਦੇ ਆ। ਹੱਕ ਜਿਹੜੇ ਆ ਉਹ ਖੋਹ ਕੇ ਲੈਣੇ ਪੈਂਦੇ ਆ। ਇਸ ਲਈ ਅੱਜ ਸਾਨੂੰ ਇੱਥੇ ਆਉਣਾ ਪਿਆ ਤੇ ਬੇਨਤੀ ਕਰਦੇ ਆ ਕਿ ਅੱਜ ਹੁਣ 10 ਮਿੰਟ ਦਾ ਸਮਾਂ ਇਹਨਾਂ ਨੂੰ, ਜੇ 10 ਮਿੰਟਾਂ ਦੇ ਵਿੱਚ ਇਹਨਾਂ ਨੇ ਕੋਈ ਆਸ਼ਵਾਸਨ ਨਾ ਦਿੱਤਾ ਤਾਂ ਅਸੀਂ ਜਾ ਕੇ ਰੇਲਵੇ ਟਰੈਕ ਰੋਕਾਂਗੇ, ਤੇ ਉਹ ਆਸ਼ਵਾਸਨ ਤੇ ਜੇ ਖਰੇ ਨਾ ਉਤਰੇ ਤੇ ਫੇਰ ਅਸੀਂ ਇੱਕ ਵੱਡਾ ਜਿਹੜਾ ਸਥਾਈ ਧਰਨਾ ਇਹ ਰੇਲਵੇ ਟਰੈਕ ਦੇ ਉੱਤੇ ਲਾਵਾਂਗੇ, ਕਿਉਂਕਿ ਜੇ ਸਾਡੇ ਲੋਕ ਨਹੀਂ ਲੰਘ ਸਕਦੇ ਤੇ ਅਸੀਂ ਇੱਥੋਂ ਟ੍ਰੇਨਾਂ ਵੀ ਨਹੀਂ ਲੰਘਣ ਦੇਣੀਆਂ, ਅਸੀਂ ਇੱਥੋਂ ਟ੍ਰੇਨਾਂ ਵੀ ਨਹੀਂ ਲੰਘਣ ਦੇਣੀਆਂ ਜੇ ਸਾਡੇ ਲੋਕ ਨਹੀਂ ਲੰਘ ਸਕਦੇ। ਸਾਡੇ ਲੋਕ ਜੇ ਦੁਖੀ ਨੇ ਤਾਂ ਅਸੀਂ ਇਹਨਾਂ ਨੂੰ ਵੀ ਦੱਸਣਾ ਕਿ ਕਿੰਨਾ ਦੁੱਖ ਹੁੰਦਾ ਜਦੋਂ ਰੇਲਵੇ ਟਰੈਕ ਨੂੰ ਅਸੀਂ 4 ਘੰਟੇ ਦੇ ਲਈ ਰੋਕ ਦਈਏ। ਸੋ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਰੇਲਵੇ ਦਾ ਜਿਹੜਾ ਇਹ ਪੁਲ ਆ ਜਲਦੀ ਤੋਂ ਜਲਦੀ ਬਣਾਇਆ ਜਾਵੇ। ਬਿੱਟੂ ਨੂੰ ਕਹਿਣਾ ਕਿ ਫੁਕਰੀਆਂ ਮਾਰਨੀਆਂ ਬੰਦ ਕਰ, ਇੱਧਰ ਉੱਧਰ ਘੁੰਮਣਾ ਬੰਦ ਕਰ। ਐਵੇਂ ਮੂਰਖਾਂ ਨੂੰ ਕਹਿੰਦੇ ਹੁੰਦੇ ਆ ਕਿ ਜਾ ਕੇ ਹੋਰ ਪਾਸੇ ਜਿਹੜਾ ਟੰਗਾ ਅੜਾਵੇ, ਆਪਣੇ ਭਾਈ ਘਰ ਵਾਲਾ ਪੁਲ ਬਣਾ ਲਾ ਮੂਰਖਾ। ਇਹ ਬੜੇ ਲੰਬੇ ਸਮੇਂ ਤੋਂ ਲੋਕ ਮੰਗ ਕਰਦੇ ਆ। ਕਈ ਲੋਕਾਂ ਨੂੰ ਸੀਗਾ ਜਿਹੜੇ ਬੀਜੇਪੀ ਦੀ ਹਾਮੀ ਭਰਦੇ ਆ ਕਿ ਹੁਣ ਸਾਡਾ ਸ਼ਾਇਦ ਰਾਜ ਮੰਤਰੀ ਬਣ ਗਿਆ ਤੇ ਸ਼ਾਇਦ ਕੋਈ ਪੁਲ ਪੁਲ ਬਣਾ ਦੂਗਾ। ਮੈਨੂੰ ਲੱਗਦਾ ਇਹ ਮੰਤਰੀ ਸਿਰਫ ਪੈਸੇ ਇਕੱਠੇ ਕਰਨ ਲਈ ਬਣਿਆ, ਹੋਰ ਲੋਕਾਂ ਦੇ ਕੰਮ ਕਰਨ ਲਈ ਨਹੀਂ ਬਣਿਆ, ਜਿੱਦਾਂ ਦਾ ਇਹਨਾਂ ਦਾ ਹਾਲਤ ਆ। ਔਰ ਮੈਂ ਤੈਨੂੰ ਗਰੰਟੀ ਨਾਲ ਫੇਰ ਕਹਿਣਾ ਕਿ ਇਹ ਬੰਦਾ ਪੰਚ ਵੀ ਨਹੀਂ ਬਣ ਸਕਦਾ, ਇਹ ਮੇਰੇ ਤੋਂ ਲਿਖਾ ਕੇ ਲੈ ਲਿਓ।
ਐਮਐਲਏ।